ਵਾਲਮੀਕੀ ਤੀਰਥ ਰਾਮ ਤੀਰਥ ਵਿਖੇ ਝੰਡਾ ਲਗਾਉਣ ਨੂੰ ਲੈ ਕੇ ਪੈਦਾ ਹੋਏ ਵਿਵਾਦ ਤੋਂ ਬਾਅਦ ਵਾਲਮੀਕੀ ਸੰਗਠਨਾਂ ਵੱਲੋਂ ਅੰਮ੍ਰਿਤਸਰ ਬੰਦ ਦਾ ਐਲਾਨ ਕੀਤਾ ਗਿਆ। ਇਸ ਕਾਲ ਦੇ ਤਹਿਤ ਸ਼ਹਿਰ ਦੇ ਭੰਡਾਰੀ ਪੁਲ ਤੇ ਸੰਗਠਨਾਂ ਨੇ ਪੂਰੀ ਤਰ੍ਹਾਂ ਜਾਮ ਲਗਾ ਦਿੱਤਾ, ਜਿਸ ਕਰਕੇ ਆਵਾਜਾਈ ਠੱਪ ਰਹੀ ਤੇ ਲੋਕਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਵੀ ਕਰਨਾ ਪਿਆ। ਪ੍ਰਦਰਸ਼ਨਕਾਰੀਆਂ ਨੇ ਆਰੋਪ ਲਗਾਇਆ ਕਿ 27 ਅਕਤੂਬਰ ਵਾਲੇ ਦਿਨ ਵਾਲਮੀਕੀ ਤੀਰਥ ਦੀ ਮਰਿਆਦਾ ਦੀ ਖੁੱਲ੍ਹੀ ਉਲੰਘਣਾ ਕੀਤੀ ਗਈ ਸੀ। ਉਹਨਾਂ ਕਿਹਾ ਕਿ ਕੁਝ ਲੋਕਾਂ ਵੱਲੋਂ ਤੀਰਥ ਤੇ ਜ਼ਬਰਦਸਤੀ ਝੰਡਾ ਲਗਾਇਆ ਗਿਆ, ਜੋ ਸਿੱਧੇ ਤੌਰ ਤੇ ਬੇਅਦਬੀ ਹੈ। ਪ੍ਰਦਰਸ਼ਨਕਾਰੀਆਂ ਦੇ ਅਨੁਸਾਰ ਇਹ ਸਾਰਾ ਕੰਮ ਸਰਕਾਰ ਤੇ ਪ੍ਰਸ਼ਾਸਨ ਦੀ ਨਾਕਾਮੀ ਹੈ, ਜਿਸ ਨੇ ਸਮੇਂ ਸਿਰ ਦਖਲਅੰਦਾਜ਼ੀ ਨਹੀਂ ਕੀਤੀ। ਵਾਲਮੀਕੀ ਸੰਗਠਨ ਦੇ ਆਗੂਆਂ ਨੇ ਦੋਸ਼ ਲਗਾਇਆ ਕਿ ਓਮ ਪ੍ਰਕਾਸ਼ ਗੱਬਰ ਅਤੇ ਉਸ ਦੇ ਸਾਥੀਆਂ ਵੱਲੋਂ ਤੀਰਥ ਦੀ ਮਰਿਆਦਾ ਨੂੰ ਤੋੜਿਆ ਗਿਆ। ਉਸਨੇ ਕਿਹਾ ਕਿ ਇਹਨਾਂ ਲੋਕਾਂ ਵੱਲੋਂ ਪਹਿਲਾਂ ਵੀ ਕਈ ਵਾਰ ਗੁੰਡਾਗਰਦੀ ਕੀਤੀ ਗਈ ਹੈ ਤੇ ਇਹ ਘਟਨਾ ਉਸ ਦੀ ਇੱਕ ਹੋਰ ਕੜੀ ਹੈ। ਸੰਗਠਨਾਂ ਨੇ ਸਪਸ਼ਟ ਕੀਤਾ ਕਿ ਜਦ ਤੱਕ ਝੰਡਾ ਨਹੀਂ ਹਟਾਇਆ ਜਾਂਦਾ ਤੇ ਜ਼ਿੰਮੇਵਾਰ ਲੋਕਾਂ ਤੇ ਕਾਰਵਾਈ ਨਹੀਂ ਹੁੰਦੀ, ਧਰਨਾ ਜਾਰੀ ਰਹੇਗਾ। ਪ੍ਰਦਰਸ਼ਨਕਾਰੀਆਂ ਨੇ ਚੇਤਾਵਨੀ ਵੀ ਦਿੱਤੀ ਹੈ, ਜੇ ਸਰਕਾਰ ਨੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਨਾ ਲਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਰਾਜ ਪੱਧਰੀ ਪੱਧਰ ਤੇ ਵੱਡਾ ਅੰਦੋਲਨ ਸ਼ੁਰੂ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਵਾਲਮੀਕੀ ਸਮਾਜ ਕਿਸੇ ਵੀ ਤਰ੍ਹਾਂ ਦੀ ਬੇਅਦਬੀ ਬਰਦਾਸ਼ਤ ਨਹੀਂ ਕਰੇਗਾ ਤੇ ਮਰਿਆਦਾ ਦੀ ਰੱਖਿਆ ਲਈ ਹਰ ਕੁਰਬਾਨੀ ਦੇਣ ਲਈ ਤਿਆਰ ਹਾਂ।
ਆ ਰਿਹਾ ਜੀ, ਅੱਜ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਪ੍ਰੋਟੈਸਟ ਹੈ ਤੇ ਮੇਨ ਮੰਗ ਕੀ ਹੈ ਜੀ?
ਇਹ ਜੀ ਪੂਰੇ ਵਾਲਮੀਕੀ ਸਮਾਜ ਵੱਲੋਂ ਪੂਰੇ ਦੇਸ਼ ਦੇ ਅੰਦਰ, ਪੂਰੇ ਪੰਜਾਬ ਦੇ ਅੰਦਰ ਰਹਿਣ ਵਾਲੇ ਜਿੰਨੇ ਵੀ ਵਾਲਮੀਕੀ ਉਹ ਲੋਕ ਜਿਨ੍ਹਾਂ ਦੀ ਪਰਮ ਪਿਤਾ ਪਰਮੇਸ਼ਰ ਭਗਵਾਨ ਵਾਲਮੀਕੀ ਮਹਾਰਾਜ ਜੀ ਔਰ ਪਾਵਨ ਵਾਲਮੀਕੀ ਤੀਰਥ ਤੇ ਆਸਥਾ ਔਰ ਸ਼ਰਧਾ ਹੈ, ਉਹਨਾਂ ਵੱਲੋਂ ਇੱਕ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ।
ਕੀ ਮਸਲਾ ਕੀ ਹੈ ਜੀ?
ਮਸਲਾ ਹੈ ਜੀ, ਪਾਵਨ ਵਾਲਮੀਕੀ ਤੀਰਥ ਦੀ ਇੱਕ ਮਰਿਆਦਾ ਆ ਔਰ ਉਸ ਮਰਿਆਦਾ ਨੂੰ ਜਿਹੜੇ ਉੱਥੋਂ ਦੇ ਕੋਈ ਆਪਣੇ ਆਪ ਨੂੰ ਸੰਤ ਕਹਿ ਰਹੇ ਨੇ, ਕਿਉਂਕਿ ਸੰਤ ਉਹ ਹੁੰਦੇ ਨੇ ਜਿਹੜੇ ਘੱਟੋ ਘੱਟ ਧਾਰਮਿਕ ਜਿਹੜੀ ਪਰੰਪਰਾ ਉਹਨਾਂ ਦੀ ਪਾਲਣਾ ਕਰਨ, ਲੇਕਿਨ ਉਹਨਾਂ ਨੇ ਜਿਸ ਤਰ੍ਹਾਂ ਗੁੰਡਾਗਰਦੀ ਕੀਤੀ ਹੈ, ਵਾਲਮੀਕੀ ਤੀਰਥ ਦੇ ਮੂਰਤੀ ਤੇ ਚੜ੍ਹ ਗਏ, ਗੱਲੇ ਤੇ ਚੜ੍ਹ ਗਏ, ਤੀਰਥ ਦੇ ਉੱਪਰਲੇ ਪਾਸੇ ਚੜ੍ਹ ਗਏ, ਉਹ ਜਿਹੜੀ ਬੇਅਦਬੀ ਉਹਨਾਂ ਨੇ ਕੀਤੀ ਹੈ, ਉਹਦੇ ਰੋਸ ਵਜੋਂ ਇਹ ਪ੍ਰਦਰਸ਼ਨ ਅਸੀਂ ਕਰ ਰਹੇ ਹਾਂ।
ਕੀ ਕਾਰਨ ਕੀ ਹੈ ਹਰ ਵਾਰ ਬੇਅਦਬੀ?
ਕਾਰਨ ਇੱਕੋ ਹੀ ਹੈ ਕਿ ਉੱਥੇ ਕਈ ਲੋਕ ਜਿਹੜੇ ਨੇ ਰਾਜਨੀਤਿਕ ਲਾਹਾ ਲੈਣ ਦੇ ਲਈ ਉੱਥੇ ਗੱਬਰ ਵਰਗੇ ਬੰਦੇ ਜਿਹੜੇ ਬੈਠੇ ਨੇ, ਉਹ ਜਦੋਂ ਪ੍ਰਗਟ ਦਿਵਸ ਆਉਂਦਾ ਉਦੋਂ 'ਚ ਉਹਨਾਂ ਨੇ ਕੋਈ ਸ਼ਰਾਰਤ ਕਰਨੀ ਹੁੰਦੀ ਆ ਜਾਂ ਕੋਈ ਐਸਾ ਤਿਉਹਾਰ ਆਉਂਦਾ, ਉਹ ਸਿਰਫ ਆਪਣਾ ਆਪ ਨੂੰ ਰਾਜਨੀਤੀ ਤੌਰ ਤੇ ਤਗੜਾ ਕਰਨ ਦੇ ਲਈ ਵਾਲਮੀਕੀ ਤੀਰਥ ਦੀ ਬੇਅਦਬੀ ਕਰਵਾ ਰਹੇ ਨੇ।
ਕੀ ਲੱਗਦਾ ਨਹੀਂ ਪ੍ਰਸ਼ਾਸਨ ਨਾਲ ਪੂਰਾ ਧਿਆਨ ਦੇਣਾ ਚਾਹੀਦਾ ਹੈ।
ਮੈਂ ਕਿਹਾ ਜੀ, ਸਰਕਾਰ ਇਹਦੇ ਬਰਾਬਰ ਦੇ ਦੋਸ਼ੀ। ਦੇਖੋ, ਜਦੋਂ ਸ਼ਰਾਈਨ ਬੋਰਡ ਬਣਿਆ ਹੋਇਆ ਆ, ਇਹ ਡਿਊਟੀ ਸ਼ਰਾਈਨ ਬੋਰਡ ਦੀ ਬਣਦੀ ਹੈ ਕਿ ਉੱਥੇ ਸਾਰੀ ਦੇਖਭਾਲ ਕਰੇ। ਇਹ ਜਿਹੜੇ ਉੱਥੇ ਉਹਨਾਂ ਨੇ ਅੰਦਰ ਮੰਦਰ ਦੇ ਵਿੱਚ ਜਾ ਕੇ ਜੋ ਉਹਨਾਂ ਬੇਅਦਬੀ ਕੀਤੀ ਹੈ, ਉਹ ਬੇਅਦਬੀ ਦਾ ਨੋਟਿਸ ਉਹਨਾਂ ਨੂੰ ਲੈਣਾ ਚਾਹੀਦਾ ਔਰ ਪ੍ਰਸ਼ਾਸਨ ਨੂੰ ਚਾਹੀਦਾ ਜਿਹੜੇ ਵਿਅਕਤੀ ਨਜ਼ਰ ਆ ਰਹੇ ਨੇ ਬੇਅਦਬੀ ਕਰਦੇ, ਉਹਨਾਂ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ।
ਹੁਣ ਨੈਕਸਟ ਸਟੈਪ ਤੁਹਾਡਾ ਕੀ ਹੋਏਗਾ ਅੱਜ?
ਦੇਖੋ ਜੀ, ਅੱਜ ਪੂਰਾ ਸਮਾਜ ਬੈਠਾ ਆ, ਉਸ ਤੋਂ ਬਾਅਦ ਜਿਹੜਾ ਸਮਾਜ ਫੈਸਲਾ ਕਰਨਗੇ, ਸਮਾਜ ਦੇ ਪ੍ਰਮੁੱਖ ਲੋਕ ਉਹ ਫੈਸਲਾ ਕਰਨਗੇ।
ਆਉਣ ਵਾਲੇ ਸਮੇਂ 'ਚ ਕੀ ਦੇਖੋਗੇ?
ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ, ਜੇ ਸਰਕਾਰ ਇਦਾਂ ਹੀ ਸਾਡੀ ਅਣਦੇਖੀ ਕਰਦੀ ਰਹੀ ਵਾਲਮੀਕੀ ਸਮਾਜ ਦੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਵੋਟ ਦੀ ਤਾਕਤ ਆ, ਅਸੀਂ ਦੇਖਾਂਗੇ ਕਿ ਅਸੀਂ ਕਿੱਥੇ ਭੁਗਤਣਾ ਹੈ।
ਜੀ ਸਰ, ਆਪਣਾ ਨਾਮ ਤੇ ਆਪਣੇ ਬਾਰੇ ਦੱਸ ਦਿਓ।
ਮੇਰਾ ਨਾਮ ਹੈ ਸ਼ਸ਼ੀ ਗੇਲਾ ਜੀ ਔਰ ਮੈਂ ਪੰਜਾਬ ਪ੍ਰਧਾਨ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ। ਔਰ ਅੱਜ ਦਾ ਜਿਹੜਾ ਇਹ ਦਿਨ ਹੈ, ਉਹ ਇਸ ਕਰਕੇ ਧਰਨਾ ਪ੍ਰਦਰਸ਼ਨ ਦਾ ਰੱਖਿਆ ਗਿਆ ਕਿ 27 ਤਰੀਕ ਵਾਲੇ ਦਿਨ, ਜਿਹੜਾ ਕਿ ਬਹੁਤ ਕਾਲਾ ਔਰ ਮੰਦਭਾਗਾ ਦਿਨ, ਜਿੱਥੇ ਪਾਵਨ ਵਾਲਮੀਕੀ ਤੀਰਥ ਦੀ ਇੰਨੀ ਬੇਅਦਬੀ ਹੋਈ ਹੈ ਕਿ ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਇੱਕ ਓਮ ਪ੍ਰਕਾਸ਼ ਗੱਬਰ, ਉਹਦਾ ਮੁੰਡਾ ਔਰ ਖਾਸ ਕਰਕੇ ਸੇਵਕ ਨਾਥ, ਜਿਹੜਾ ਕਿ ਬਾਬਾ ਕਪੂਰਥਲੇ ਤੋਂ ਆਉਂਦਾ ਹੈ, ਆਪਣਾ ਗੁੰਡਾ ਤੱਤਵ ਲੈ ਕੇ ਔਰ ਗੁੰਡਾਗਰਦੀ ਦੇ ਨਾਲ ਨੰਗਾ ਨਾਚ ਜਿਹੜਾ ਕਰਾਇਆ ਉਹਨਾਂ ਨੇ ਤੀਰਥ ਦੇ ਉੱਤੇ, ਉਹਨੂੰ ਕਦੀ ਵੀ ਵਾਲਮੀਕੀ ਅਨੁਯਾਈ ਜਿਹੜੇ ਨੇ ਲੋਕ, ਉਹ ਬਰਦਾਸ਼ਤ ਨਹੀਂ ਕਰਨਗੇ। ਲਗਾਤਾਰ ਉਹਨਾਂ ਨੇ ਗੁੰਡਾਗਰਦੀ ਕੀਤੀ ਹੈ। ਹਮੇਸ਼ਾ ਹੀ ਇੱਥੇ ਮਰਿਆਦਾ ਭੰਗ ਕਰਨ 'ਚ ਪਹਿਲਾ ਹੱਥ ਜਿਹੜਾ ਓਮ ਪ੍ਰਕਾਸ਼ ਗੱਬਰ ਦਾ ਰਿਹਾ, ਜਿੰਨੀਆਂ ਮਰਿਆਦਾਵਾਂ ਭੰਗ ਹੋਈਆਂ। ਅਸੀਂ ਚਾਹਾਂਗੇ ਕਿ ਇਸੇ ਤਰ੍ਹਾਂ ਹੀ ਜੇਕਰ ਸਰਕਾਰ ਨੇ, ਜਿਹੜਾ ਕਿ ਸ਼ਰਾਈਨ ਬੋਰਡ ਦਾ ਚੇਅਰਮੈਨ ਮੁੱਖ ਮੰਤਰੀ ਆ, ਉੱਥੇ ਆ ਕੇ ਕੋਈ ਜਬਰਨ ਝੰਡਾ ਚੜਾ ਜੇ, ਇਹ ਸਰਕਾਰ ਦੀ, ਪ੍ਰਸ਼ਾਸਨ ਦੀ ਫੇਲੀਅਰ ਆ। ਔਰ ਉਹ ਕਹਿੰਦੇ ਮਰਿਆਦਾ ਨਾਲ ਝੰਡਾ ਚੜਾਇਆ। ਦੱਸੋ ਇਹ ਕਿਹੜੀ ਮਰਿਆਦਾ? ਧੱਕੇ ਵੱਜ ਰਹੇ, ਕੁਲਹਾੜੀਆਂ ਨਿਕਲਣ ਡੀਆਂ, ਕੋਈ ਪਾਠ ਪੂਜਾ ਨਹੀਂ, ਕਾਹਦੀ ਮਰਿਆਦਾ ਹੈ? ਮਰਿਆਦਾ 'ਚ ਉਹ ਲੋਕ ਰਹਿ ਹੀ ਨਹੀਂ ਸਕਦੇ। ਮਰਿਆਦਾ ਉਹਨਾਂ ਨੇ ਭੰਗ ਕੀਤੀ ਆ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਝੰਡੇ ਰਿਮੂਵ ਹੋਣੇ ਚਾਹੀਦੇ ਆ। ਇਹ ਧਰਨਾ ਪ੍ਰਦਰਸ਼ਨ ਉਦੋਂ ਤੱਕ ਚੱਲੂਗਾ ਜਦੋਂ ਤੱਕ ਇਹ ਸਾਰਾ ਕੰਮ ਹੋ ਨਹੀਂ ਜਾਂਦਾ।
ਕਿਉਂ ਇਸ ਤਰ੍ਹਾਂ ਕਿਉਂ ਕਰਦੇ ਲੋਕ?
ਦੇਖੋ ਜੀ, ਇਹ ਆਪਣੀ ਰਾਜਨੀਤਿਕ ਰੋਟੀ ਸੇਕ ਰਹੇ ਆ ਔਰ ਗੱਲਿਆਂ ਦਾ ਰੌਲਾ। ਉਹ ਚਾਹੁੰਦੇ ਆ ਕਬਜ਼ਾ ਕਰਨਾ। ਜਿਹੜੇ ਕਿ ਉਹਨਾਂ ਦੇ ਡੇਰੇ ਆ, ਉਹ ਕਹਿਣ ਦਾ ਭਾਵ ਹੈ ਨਾਥਾਂ ਨਾਲ ਰਿਲੇਟਡ ਆ, ਗੋਰਖਨਾਥ ਦੇ ਚੇਲੇ ਨੇ ਉਹ। ਉਹ ਵਾਲਮੀਕੀ ਮਹਾਰਾਜ ਨੂੰ ਨਹੀਂ ਮੰਨਦੇ, ਉਹਨਾਂ ਦੀ ਆਸਥਾ ਨਹੀਂ ਹੈ ਵਾਲਮੀਕੀ ਮਹਾਰਾਜ 'ਚ। ਇਸ ਕਰਕੇ ਉਹ ਗੋਰਖਨਾਥ ਦੇ ਚੇਲੇ ਇਸ ਤੀਰਥ ਤੇ ਕੀ ਦਾਅਵਾ ਰੱਖਦੇ ਆ? ਜਿਨ੍ਹਾਂ ਨੇ ਤੀਰਥ ਆਜ਼ਾਦ ਕਰਾਇਆ, ਜਿਨ੍ਹਾਂ ਨੇ ਭੁੱਖ ਹੜਤਾਲਾਂ ਰੱਖੀਆਂ, ਜਿਨ੍ਹਾਂ ਨੇ ਮੂਵਮੈਂਟ ਬਣਾਈ ਤੀਰਥ ਨੂੰ ਆਜ਼ਾਦ ਕਰਾਉਣ ਦੀ, ਉਹ ਇਹ ਸੰਗਠਨ ਨੇ ਔਰ ਸੰਗਠਨਾਂ ਦੇ ਅਧਿਕਾਰੀ ਜੋ ਨਿਰਣੇ ਲੈਣਗੇ, ਉੱਥੇ ਉਹ ਹੋਣਾ ਚਾਹੀਦਾ।
ਅੱਜ ਤੁਹਾਡੇ ਵੱਲੋਂ ਕੀ?
ਅੱਜ ਇਹ ਭੰਡਾਰੀ ਪੁਲ ਜਾਮ ਕੀਤਾ ਗਿਆ ਵਾ ਔਰ ਭੰਡਾਰੀ ਪੁਲ ਜਾਮ ਕਰਕੇ ਸਾਡਾ ਕੋਈ ਲੋਕਾਂ ਨੂੰ ਮਸਲਾ ਤੰਗ ਕਰਨ ਦਾ ਨਹੀਂ ਆ। ਅਸੀਂ ਆਪਣੀ ਗੱਲ ਰੱਖਣੀ ਆ। ਜਿਹੜੀ ਸਰਕਾਰ ਮੂਕ ਬੈਠੀ ਆ, ਇਹ ਸਰਕਾਰ ਦਾ ਅਸੀਂ ਫੇਲੀਅਰ ਮੰਨਦੇ ਆ ਔਰ ਸਰਕਾਰ ਨੂੰ ਇਹ ਪਤਾ ਲੱਗ ਜੂਗਾ ਕਿ ਵਾਕਈ ਇਹ ਜਿਹੜਾ ਵਾਲਮੀਕੀ ਸਮਾਜ ਹੈ, ਉਹ ਜੇ ਸਰਕਾਰ ਬਣਾ ਸਕਦਾ ਤੇ ਸਰਕਾਰ ਪਲਟਾ ਵੀ ਸਕਦਾ ਹੈ।
ਜੇ ਪ੍ਰਸ਼ਾਸਨ ਤੁਹਾਡੀ ਗੱਲ ਨਹੀਂ ਮੰਨਦਾ ਤਾਂ ਕੀ ਹੋਏਗਾ?
ਇਹ ਫਿਰ ਅੱਗੇ ਦੀ ਮੂਵਮੈਂਟ ਜਿਹੜੀ ਸਾਡੇ ਬੁੱਧੀਜੀਵੀ ਆਏ ਨੇ, ਉਹ ਅੱਗੇ ਦੱਸਣਗੇ ਤੁਸੀਂ।
ਆਉਣ ਵਾਲੇ ਸਮੇਂ 'ਚ india ਲੈਵਲ ਤੇ ਜਾਏਗਾ ਤਾਂ?
ਬਿਲਕੁਲ ਜਾਏਗਾ ਜੀ, ਬਿਲਕੁਲ ਜਾਏਗਾ।